ਉਹ ਕਹਿੰਦਾ ਪੱਕੇ ਖਾਲੇ ਚ ਲਿਆ ਟਰਾਲੀ, ਬਾਣ ਵੇਲਾ ਹੋ ਜਾਊਗਾ।
ਉਹ ਕਹਿੰਦਾ ਪਹਿਲਾਂ ਨੀਰਾ ਛੱਡਿਆ, ਨੀਰਾ ਛੱਡ ਕੇ ਮੈਂ ਮਸ਼ੀਨ ਲੈ ਕੇ ਆਉਣਾਗਾ ਤੇ ਉਸ ਤੋਂ ਬਾਅਦ ਆਪਾਂ ਉਹ ਕਰਨਾਗਾ ਵੀ ਆ ਤੂੜੀ ਬਣਾਵਾਂਗੇ, ਜਿਹੜੀਆਂ ਤਿੰਨ ਟਰਾਲੀਆਂ ਰਹਿ ਗਈਆਂ।
ਹਾਂ, ਨਹੀਂ ਆਹ ਟਰਾਲੀ ਮੈਨੂੰ ਨੇ ਆਖਿਆ ਸੀ।
ਉਹ ਯਾਰ ਮੈਨੂੰ ਹੁਣੀ ਫੋਨ ਆਇਆ ਇੱਕ ਮਿੰਟ ਪਹਿਲਾਂ।
ਮੈਂ ਨੀਰਾ ਵੱਢ ਲਿਆ ਹੁਣ।
ਪਹਿਲਾਂ ਨੀਰਾ ਵੱਢ ਲਾ, ਨੀਰਾ ਵੱਢ ਕੇ ਆਪਾਂ ਛੱਡ ਕੇ ਉਸ ਤੋਂ ਬਾਅਦ ਤੂੜੀ ਦੀਆਂ ਬਣਾਵਾਂਗੇ ਤਿੰਨ ਟਰਾਲੀਆਂ। ਠੀਕ ਆ, ਚੱਲ ਉਧਰ ਨੀਰੇ ਕੰਨੀ। ਬਾਈ ਆ ਤੂੜੀ ਆ, ਤੂੜੀ ਉੱਡੀ ਜਾਂਦੀ ਆ, ਮਸ਼ੀਨ ਵਾਲਾ ਹੁਣ ਦੁਬਾਰੇ ਆਊਗਾ। ਆਪਦੀ ਮਸ਼ੀਨ ਹੀ ਐ ਪੁੱਛ ਕੇ ਲਾਉਣੀ ਪੈਂਦੀ ਆ ਵੀ ਆਪਣਾ ਵਿਹਲਾ ਕਰ ਲਾ ਬਾਈ, ਫੇਰ ਦੇਖਦੇ ਆ। ਆਹ ਸਪੈਦੇ ਆ ਬਾਈ ਸਾਰੇ ਪੱਟੇ ਹੋਏ, ਆਹ ਸਾਡਾ ਪਿਆ ਸੁਹਾਗਾ। ਆਹ ਸਪੈਦੇ ਆ ਬਾਈ, ਪਹਿਲਾਂ ਤਾਂ ਚਾਅ ਨਾਲ ਲਾਏ ਸੀਗੇ, ਹੁਣ ਬਾਹਣ ਇੰਨਾ ਮਾਰੀ ਜਾਂਦੇ ਆ ਹੱਦੋਂ ਜ਼ਿਆਦੇ, ਤਾਂ ਸਾਰੇ ਦੇ ਸਾਰੇ ਪੱਟਣੇ ਪੈ ਗਏ। ਹੁਣ ਅਸੀਂ ਵੱਢਦੇ ਆ ਹਰਾ, ਸਾਡੇ ਤਾਂ ਹਰਾ ਕਹਿੰਦੇ ਆ, ਤੁਹਾਡੇ ਪੱਠੇ ਕਹਿੰਦੇ ਆ, ਕਿਸੇ ਪਾਸੇ ਕੁਛ ਕਹਿੰਦੇ ਆ ਨਾ, ਤੇ ਉਹ ਕਰਦੇ ਆ। ਆ ਇਹਨੇ ਪਤੰਦਰ ਨੇ ਦੇਖਿਆ ਨਹੀਂ, ਟਾਇਰ ਦੇ ਨਾਲ ਹੀ ਘਸਦਾ ਆਇਆ ਸੁਹਾਗਾ, ਲੰਮਾ ਛੱਡ ਲਿਆ। ਲਓ ਜੀ, ਇਹ ਆ ਗਈ ਸਾਡੀ ਮੱਕੀ, ਤੇ ਮੱਕੀ ਪਾਣੀ ਬਿਨਾਂ ਸੁੱਕੀ ਜਾਂਦੀ ਆ ਤੇ ਲਾਈਟ ਜਿਹੜੀ ਹੈਗੀ ਆ, ਆ ਨਹੀਂ ਰਹੀ। ਲਾਈਟ ਬਿਨਾਂ ਤੰਗ ਹੋਈ ਜਾਂਦੇ ਆ ਤੇ ਬੋਰ ਚਲਾਉਣ ਦਾ ਟਾਈਮ ਨਹੀਂ ਲੱਗਦਾ ਮੋਟਰ ਦਾ। ਟਰੈਕਟਰ ਸਾਰੇ ਬਿਜੀ ਹੋਏ ਪਏ ਆ ਤੇ ਬੰਦੇ ਵੀ ਸਾਰੇ ਬਿਜੀ ਹੋਏ ਪਏ ਆ। ਹੁਣ ਦੇਖਦੇ ਆ ਕੀ ਬਣਦਾ। ਆਹ ਦੇਖੋ ਸਾਰੀ ਸੁੱਕ ਗਈ ਮੱਕੀ ਪਾਣੀ ਬਿਨਾਂ। ਹੁਣ ਦਾਤੀ ਭਾਲਦੇ ਆ, ਪਤਾ ਨਹੀਂ ਕਿੱਥੇ ਰੱਖੀ ਹੋਊਗੀ, ਵਾਢੇ 'ਚ ਰੱਖੀ ਆ ਕਿ ਮੈਨੂੰ ਲੱਗਦਾ ਘਰੇ ਨਾ ਲੈ ਗਏ ਹੁਣ। ਚੱਲ ਪੁੱਛਦੇ ਆ ਉਹਨੂੰ, ਆ ਜਾਣ ਦਿਓ। ਆਹ ਸਾਡੇ ਗੰਢੇ ਆ, ਬੀਜ ਲਿਆਂਦਾ ਸੀਗਾ ਕਿਸਾਨ ਮੇਲੇ ਤੋਂ ਯੂਨੀਵਰਸਿਟੀ ਵਾਲਾ, ਮੈਨੂੰ ਲੱਗਦਾ ਸੀਗਾ ਪੰਜਾਬ ਨਰੋਆ ਇਹ, ਤੇ ਗੰਢੇ ਵੀ ਡਾਊਨ ਰਹਿ ਗਏ ਐਤਕੀ, ਬੀਜ ਮਾੜਾ ਆ ਗਿਆ। ਮੈਂ ਦਾਤੀ ਭਾਲੀ ਆ ਨਾ, ਦਾਤੀ ਤੂੰ ਮੋਢੇ ਤੇ ਟੰਗੀ ਫਿਰਦਾ ਸੀ।
ਦਾਤੀ ਬਾਈ ਮੋਢੇ ਤੇ ਫਿਰਦੀ, ਪਤਾ ਹੀ ਲੱਗਿਆ।
ਅੱਛਾ ਚੱਲ ਫਿਰ ਚੱਕ ਦਾਤੀ, ਤੂੰ ਵੱਢੇਗਾ ਕਿ ਮੈਂ ਲੱਦਾਂ?
ਹੂੰ ਬਾਈ ਤੈਨੂੰ ਚੀਜ਼ ਦਿਖਾ ਦੇ ਇੱਕ।
ਤੂੰ ਵੱਢੇਗਾ ਕਿ ਮੈਂ ਲੱਦਾਂ?
ਮੈਂ ਵੱਢ ਲੈਣਾ ਬਾਈ।
ਅੱਛਾ ਚੱਲ ਠੀਕ ਆ, ਮੈਂ ਲਾਦਾ ਫਿਰ, ਚੱਕ ਫਿਰ।
ਲੈ ਠੀਕ ਹੈ। ਮੈਂ ਤਾਂ ਚੀਜ਼
ਉਹ ਕੀ ਦਿਖਾਉਣਾ ਤੂੰ ਚੀਜ਼? ਲੈ ਮੁੰਡਾ ਦਾ ਮੈਂ ਚੀਜ਼ ਦਿਖਾਉਣਾ ਤੈਨੂੰ। ਮੈਂ ਕਿਹਾ ਚੱਲ ਮੈਂ ਦੇਖਦਾ, ਇਹਦੇ ਆਪਾਂ ਚੱਲਦੇ ਆ ਮਗਰ ਮਗਰ, ਦੇਖਦੇ ਆ ਕੀ ਦਿਖਾਉਂਦਾ।
ਆ ਕੀ ਹੈ ਬਾਈ?
ਉਹ ਤੇਰੇ ਆਹ ਕੀ ਲਈ ਫਿਰਦਾ?
ਇਹ ਤਾਂ ਜਵਾਕ ਹੈ ਬਾਈ, ਵਿਆਹ ਮਾਤਾ ਇਹਦਾ।
ਆ ਕਿਹਦਾ? ਆਦਾ ਪਿਓ ਮਾਤਾ। ਮੈਂ ਵੀ ਦੇਖ ਕੇ ਡਰ ਗਿਆ, ਤੂੰ ਰੱਖ ਕੇ ਆਇਆ ਜਿੱਦਾਂ।
ਦੱਸ ਲੈ ਕੇ ਸੁੱਖ ਨਹੀਂ
ਹੋਰ ਮੈਂ ਕਿਹਾ ਪਤਾ ਨਹੀਂ ਕੀ ਪਿਆ।
ਬਹੁਤ ਚੰਗੀ ਚੀਜ਼ ਹੈ ਬਾਈ ਇਹ।
ਚੱਲ ਫਿਰ ਵੱਢ ਕੇ, ਹਨੇਰੀ ਬਹੁਤ ਆਈ ਜਾਂਦੀ ਆ।
ਹਾਂਜੀ ਹਾਂਜੀ, ਚਲੋ ਜੀ ਚਲੋ,
ਚਲੋ ਚੱਲ ਵੱਢ, ਮੈਂ ਲਾਦਾ ਫਿਰ।
ਠੀਕ ਆ ਬਾਈ।
ਲਓ ਜੀ ਹੁਣ ਅਸੀਂ ਵੱਢਦੇ ਹਾਂ ਹਰਾ, ਇਹ ਤੋਂ ਬਾਅਦ ਲੱਦਾਂਗੇ, ਫਿਰ ਜਾਂਦੇ ਘਰੇ।
ਬਾਈ ਉਹ ਆ ਗਏ ਆਪਣੇ ਬੰਦੇ।
ਬੰਦੇ ਵੀ ਆ ਗਏ, ਹਾਂ ਉਹ ਆਈ ਜਾਂਦੇ ਬਈ ਬੰਦੇ ਸਾਡੇ। ਕਿੱਥੇ ਜਾ ਗਏ? ਆਹ ਤੁਰੇ ਆਉਂਦੇ ਆ ਤੂੜੀ ਅੰਦਰ ਕਰਨ ਵਾਲੇ, ਤੂੜੀ ਅਜੇ ਹੈ ਹੀ ਨਹੀਂ।
ਇਹ ਹੈਗੀ ਟਰਾਲੀ ਲਾਹੀ ਪਈ ਆ ਬਾਈ, ਲਾਹੀ ਪਈ ਇੱਕ ਟਰਾਲੀ।
ਹੈਂ ਟਰਾਲੀ? ਹਾਂ ਹੁਣ ਤਾਂ ਇੱਕ ਟਰਾਲੀ ਦਾ ਡਾਹ ਤੀ ਨੇਰੀ ਨਾਲ।
ਤੇਲ ਲੱਗੀ ਪਈ ਆ ਤਾਂ ਪਾਣੀ ਲਿਆਉਣੇ ਆ। ਤੂੰ ਐਂ ਕਰ, ਹਰੇ ਨੂੰ ਨੇਰੀ ਵਾਂਗੂ ਵੱਢ, ਜਿਵੇਂ ਨੇਰੀ ਆਈ ਜਾਂਦੀ ਆ ਨਾ। ਆ ਗਿਆ ਇੱਧਰ। ਹਾਂ, ਕਿਵੇਂ ਆ? ਹਾਂ, ਕੀ ਸੀ?
ਮੈਂ ਤਾਂ ਯਾਰ ਬੋਤਲ ਨੂੰ ਪੈਸੇ ਲੈਣ ਆਇਆ ਜੀ।
ਬੋਤਲ ਨੂੰ ਪੈਸੇ ਹੈ ਨਹੀਂਗੇ। ਕੀ ਕਰਨਾ ਹੁਣ ਮਸ਼ੀਨ?
ਮਸ਼ੀਨ ਚੱਲੀ ਜਾਂਦੀ ਆ।
ਤੂੜੀ ਦੀਆਂ ਦੋ ਟਰਾਲੀਆਂ ਬਣਾਂਗਾ, ਪੈਸੇ ਨੂੰ ਪਹਿਲਾਂ ਆ ਕੇ ਕੀ ਆਦੇ ਉਹ ਅੰਦਰ ਪਾਉਣ ਨੂੰ।
ਉਹ ਤਾਂ ਕਹਿੰਦਾ ਬਈ ਸਮਾਨ ਲਿਆ ਦੀਆਂ ਕਿ ਮੈਂ ਕਿਹਾ ਲਿਆ ਦਿੰਦਾ ਭਾਈ, ਹੋਰ ਕੀ, ਫਸਿਆ ਹੁਣ ਲਿਆਉਣੇ ਪੈਣਗੇ।
ਪੈਸੇ ਯਾਰ ਕੀ ਹੁਣ ਹੱਲ ਕਰ ਗਿਆ ਇਹਨਾਂ ਦਾ। ਕਿੰਨੀ ਕੁ ਮੰਗਦੇ ਆ?
ਦੋ ਬੋਤਲਾਂ ਮੰਗਦੇ ਆ।
ਕੈ ਬੰਦੇ ਆ?
ਬੰਦੇ ਪੰਜ ਤੇ ਛੇਵਾਂ ਡਰਾਈਵਰ ਆਪਣਾ।
ਬਾਈ ਬਾਈ ਤਾਂ ਮੇਰੇ ਕੋਲ ਇਹ ਗੱਲ,
ਪੰਜ ਬੰਦੇ ਆ ਦਾ ਛੀਮਾ ਡਰਾਈਵਰ ਆ।
ਪੰਜ ਬੰਦੇ ਦੋ ਤਾਂ ਅੱਡ ਪੀਣਗੇ, ਪੰਜ ਬੰਦੇ ਤਾਂ ਅੱਡ।
ਦਾਰੂ ਨੂੰ ਪੈਸੇ ਨਹੀਂ ਮੇਰੇ ਕੋਲ, ਠੰਡੇ ਨੂੰ ਤਾਂ ਪੈਸੇ ਹੈਗੇ ਆ।
ਠੰਡੇ ਨੂੰ ਪੈਸੇ ਹੈਗੇ ਆ?
ਹਾਂ, ਠੰਡੇ ਦੀ ਤਾਂ ਸੱਤਰ ਅੱਸੀ ਰੁਪਏ ਦੀ।
ਠੰਡੇ ਦੀ ਬੋਤਲ ਕਿੰਨੇ ਦੀ ਆ? ਕਿਹੜੀ ਆ?
ਨੱਬਿਆਂ ਦੀ ਆਉਂਦੀ ਆ, ਨੱਬਿਆਂ ਦੀ, ਨੱਬਿਆਂ ਦੀ ਮਰਿੰਡਾ ਮਰਿੰਡਾ
ਉਹ ਲਾਲ ਜੀ, ਲਾਲ ਜੀ, ਲਾਲ ਜੀ। ਹਾਂ, ਨੱਬੇ ਦੀ ਨਾ, ਸੱਤਰਾਂ ਦੀ ਹੋਣੀ ਬਈ।
ਨੱਬਿਆਂ ਦੀ ਦਿੰਦੇ ਆ ਬਾਈ।
ਹੁਣ ਫਿਰ
ਹੁਣ ਫਿਰ ਦੱਸ ਕਿੰਨੇ ਆ? ਦੇਖਾਂ ਪੈਸੇ ਦੇਖ।
ਸੌ ਦੀ ਬੋਤਲ ਹੈ।
ਬਈ ਮੈਂ ਤਾਂ ਮੈਂ ਦਾਰੂ ਵਾਲੇ ਨੂੰ ਮੈਂ ਨਹੀਂ ਦਿੰਦਾ ਬਈ, ਮੈਂ ਆਪਣੀ ਪੀਂਦਾ ਯਾਰ।
ਠੰਡਾ ਕੀ ਅਸਰ ਕਰੂ? ਇਹ ਤਾਂ ਮਾੜੀ ਗੱਲ ਆ।
ਬਾਈ ਨੀਰਾ ਲੱਦ, ਨੀਰਾ ਲੱਦ।
ਹੈਂ, ਚੱਲ ਫਿਰ ਨੀਰਾ ਲਾਦੇ ਆ। ਤੂੰ ਕਾਲਾ ਕਾਹਦੇ ਨਾਲ ਹੋਇਆ ਇੰਨਾ?
ਮੈਂ ਉੱਥੇ ਭਾਵੇਂ ਤੜਕੇ ਟਰੈਕਟਰ ਚਲਾਈ ਜਾਂਦਾ।
ਟਰੈਕਟਰ ਚਲਾਉਣ ਨਾਲ ਕਾਲਾ ਥੋੜੀ ਹੁੰਦਾ ਹੁੰਦਾ ਬੰਦਾ।
ਕਾ ਗਰਦ ਕਾਲ ਸੀ, ਪਤਾ ਨਹੀਂ ਕਾਹਦੀ ਬਣੀ ਵੇ ਤੂੜੀ ਤੇ ਐਤਕੀ। ਕਹਿੰਦਾ ਨੱਕ ਨੱਕ ਚੋਂ ਕਾ ਕਾਲਸ ਨਿਕਲਦੀ, ਨੱਕ ਚੋਂ, ਨੱਕ ਚੋਂ ਕਾਲਸ ਨਿਕਲਦੀ ਆਏ ਚੂਹੇ ਕਾਲੇ।
ਪਹਿਲਾਂ ਤਾਂ ਮੇਰੀ ਗੱਲ ਸੁਣ, ਆਪਦਾ ਬਾਣ ਵਿਹਲਾ ਕਰ ਲੈ। ਕਾਲੇ ਕਾਲੇ ਨਿਕਲਣਗੇ, ਉਹ ਚਿੱਟੇ ਨਿਕਲਣਗੇ।
ਹਾਂ, ਨੱਕ ਕਾਲਾ।
ਤੇ
ਰੋਟੀ ਨਹੀਂ ਖਾਧੀ ਤਿੰਨ ਦਿਨ ਹੋ ਗਏ।
ਰੋਟੀ ਤਾਂ ਖਾਣੀ ਆ, ਰੋਟੀ ਪਿੱਛੇ ਤਾਂ ਤੁਰੇ ਫਿਰਦੇ ਆ ਹੁਣ।
ਰੋਟੀ ਵਿੱਚ ਤੇ ਭੁੱਖੇ ਤੂੜੀ ਖਾ ਲੈਂਦੇ ਆ, ਭਗਤ ਮਾਂ ਦੀ ਤੂੜੀ ਖਾਂਦੇ ਆ ਲੋਕਾਂ ਦੀ।
ਆਦਾ ਤੂੜੀ
ਅੱਧੀ ਨੱਕ ਥਾਈ ਦੀ ਖਾ ਜਾਂਦੇ, ਅੱਧੀ ਮੂੰਹ ਥਾਈ ਦੀ ਖਾ ਜਾਂਦੇ ਆ।
ਦੇਖ, ਸਹੀ ਗੱਲ ਆ। ਹੂੰ, ਇੱਕ ਆ ਗਿਆ ਬਾਈ। ਕੀ ਲੈ ਕੇ ਆਇਆ ਬਾਈ ਓਏ? ਪਾਣੀ ਪੀਣਾ। ਕੈ ਟਰਾਲੀਆਂ ਪਾਂਗਾ ਅੱਜ ਅੰਦਰ? ਇਹ ਨੰਜਾ ਇੱਕ ਸੌ ਸੱਠ ਮਾਮੇ ਵਾਲਾ ਘਰ ਵਾਲੇ ਤੋਂ ਆਈ ਜਾਂਦਾ ਫੋਨ ਆਈ ਜਾਂਦਾ ਬਾਈ। ਚੰਗਾ ਚੱਲ ਬਾਈ, ਅਸੀਂ ਹੁਣ ਹਰਾਂ ਅਸੀਂ ਜਾਂਦੇ ਹਾਂ ਘਰ ਨੂੰ। ਤੇ ਉਹ ਬਾਈ ਆਇਆ ਪਾਣੀ ਪਿਆਉਣ। ਪਾਣੀ ਪਿਆ ਕੇ ਬੋਤਲਾਂ ਨੂੰ ਕਿੱਥੋਂ ਲਿਆਂਗੇ? ਹਰਿਆਣੇ ਸਸਤੀ ਹਨਾ।
ਹਰਿਆਣਾ ਚ ਚਾਲੀਆਂ ਦੀ, ਚਾਲੀਆਂ ਦੀ, ਚਾਲੀਆਂ ਦੀ।
ਹਰਿਆਣੇ ਚ ਆਦੇ ਚਾਲੀਆਂ ਹੀ ਦੇਈ ਜਾਂਦੇ ਬੋਤਲ। ਤੇ ਬੰਦੇ ਵੀ ਕੀ ਕਰਨ ਬਈ, ਥੱਕ ਜਾਂਦੇ ਯਾਰ, ਹੱਥ ਨੇ ਪੈਗ ਬਣਾ ਸਾਰਦੇ ਨਹੀਂਗੇ।
ਬਾਈ ਪਾਣੀ ਪੀ ਲਓ।
ਕਰਨ ਕੀ ਵਿਚਾਰਿਆਂ ਦਾ ਸੀਜ਼ਨ ਆ, ਦਿਨ ਰਾਤ ਇੱਕ ਹੋਈ ਪਈ ਆ।
ਪੰਜਾਬ ਚ ਡੂਢ ਸੌ ਦੀ ਟੈਕਸ ਆ, ਪੰਜਾਬ ਚ, ਹਰਿਆਣਾ ਚ ਚਾਲੀਆਂ ਦੀ।
ਪੰਜਾਬ 'ਚ ਡੂਢ ਸੌ ਹੀ ਦੇਈ ਜਾਂਦੇ ਆ, ਹਰਿਆਣੇ ਚਾਲੀਆਂ ਹੀ ਦੇਈ ਜਾਂਦੇ ਆ। ਟਾਈਮ ਪਾਸ ਤਾਂ ਬਈ ਕਿਸੇ ਨੇ ਕਰਨਾ ਹੀ ਹੈ ਨਾ। ਖਰਚਾ ਕੌਣ ਕਿੰਨਾ ਚੱਲੇ ਤੇ ਲਿਆ ਕੇ ਦੇਣੀ ਪਊਗੀ।
ਲਿਆਉਣਾ ਪੈਣਾ ਬਾਈ, ਸਰਦਾ ਹੀ ਨਹੀਂ ਇਸ ਸੀਜ਼ਨ ਸੀਜ਼ਨ ਤਾਂ।
ਉਹ ਲੱਗੇ ਪਏ ਆ ਤੂੜੀ ਚੱਕਣ ਅੰਦਰ। ਕਿੱਥੇ ਆਪਾਂ ਦਿਖਾ ਦਿੰਦੇ ਆ ਥੋੜਾ ਜਿਹਾ। ਉਹ ਪਿਛਲੇ ਪਾਸੇ ਜੂਮ ਇਧਰੋਂ ਕਰਦਾ ਨਹੀਂਗਾ ਫੋਨ ਦੂਜਾ।
ਬਾਈ ਮੈਂ ਤਾਂ ਖੀਰੇ ਲਿਆ ਦੀ ਕੱਲੇ, ਕੱਲੇ ਖੀਰੇ ਲਿਆ ਦੀ,
ਹੈਂ, ਲੈ ਆਹ ਤਾਂ ਮੈਨੂੰ ਖੀਰੇ ਲਿਆ ਦੀ ਗੱਲੇ।
ਕੱਲੇ ਖੀਰੇ ਦਾ ਸ਼ੌਂਕ ਹੈ ਬਾਈ।
ਨੀਰਾ ਵੱਢ ਕੇ ਪਸ਼ੂਆਂ ਨੂੰ ਪਾਇਆ ਪਹਿਲਾਂ ਜਾ
ਹੈ
ਨੇਰੀ ਬਾਈ ਚੱਲੀ ਜਾਂਦੀ ਆ, ਗੱਲ ਸੁਣਨ ਨਹੀਂ ਦਿੰਦੀ।
ਬਾਈ, ਮੈਨੂੰ ਖੀਰੇ ਲਿਆ ਦੀ, ਖੀਰੇ।
ਹਾਂ, ਖੀਰੇ ਲਿਆ ਦੁੱਧਾ ਹਰਾ ਵੱਡਾ ਆਪਣਾ।
ਹਰਾ ਤਾਂ ਵੱਢ ਦੇ, ਲੱਦ ਤਾਂ ਦੂੰਗਾ।
ਲੱਦਣਾ ਤਾਂ ਮੈਂ ਆ, ਮੇਰਾ ਕੰਮ ਆ ਲੱਦਣਾ।
ਬਸ ਠੀਕ ਹੈ।
ਠੀਕ ਆ। ਆਹ ਜਵਾਕ ਬਿਮਾਰ ਹੋ ਗਿਆ ਸੀਗਾ, ਤਾਂ ਕਰਕੇ ਨਹੀਂ ਹੋ ਕਰਿਆ ਗਿਆ।
ਰੋਕੜੇ ਹੋ ਗਏ ਤੇ ਜਾ ਵਿਚਾਰੇ ਨੂੰ ਪਾਣੀ ਤਾਂ ਬੜਾ ਮਰ ਗਿਆ ਵੀ ਹਨਾ, ਇਹਦੇ ਮੂਲੀ ਵਾਲਾ ਜਵਾਕ ਮਰ ਗਿਆ।
ਹੈਂ, ਹੋਰ ਤਾਂ ਹੀ ਤਾਂ ਹੈ, ਪਾਣੀ ਤੋਂ ਬਿਨਾਂ ਇਹ ਮਰ ਗਿਆ।
ਚਲੋ ਠੀਕ ਆ ਬਾਈ, ਮੁੰਡਾ ਜਾਂਦਾ ਇਹ
ਇਹਦਾ ਭਾਵੇਂ ਬੋਤਲ ਲੈ ਕੇ ਆਉਣਾ,
ਬੋਤਲ ਲੈ ਕੇ। ਪੈਸੇ ਅੜੀ ਮੇਰੇ ਕੋਲੇ ਹੈ ਨਹੀਂ ਬੋਤਲ ਨੂੰ, ਮੇਰੇ ਕੋਲ ਹੈ ਹੀ ਨਹੀਂ, ਜਮਾ ਸੌਂ ਲੱਗੇ, ਜੇਬ ਖਾਲੀ ਹੋਈ ਪਈ ਆ।
ਘਰੋਂ ਦੇ ਦੀ ਭਰਾ ਬਣ ਕੇ ਕਦੋਂ ਦੇ ਦੇ ਮੇਰੇ ਕੋਲ ਤਾਂ ਆਵੇ। ਮੇਰਾ ਗੇਅਰ ਖਰਾਬ ਹੋ ਗਿਆ ਕੱਲ ਮੇਰਾ ਮਸ਼ੀਨ ਦਾ, ਮੈਂ ਤਾਂ ਪੰਜ ਹਜ਼ਾਰ
ਮਹੀਨਾ ਤੇਰਵਾਂ ਬਾਣੀਆਂ ਤੋਂ ਪੁੱਛੇ ਸੀਗੇ, ਉਹ ਆਦੇ ਵੀ ਖੜ ਜੋ ਹਜੇ ਕਣਕ ਤੋਲ ਜਾਂਦੇ।
ਮੈਂ ਤਾਂ ਮਸ਼ੀਨ ਤੇ ਲਾ ਕੇ ਆਇਆ ਪੰਜ ਹਜ਼ਾਰ ਕੱਲ, ਗੇਅਰ ਖਰਾਬ ਹੋ ਗਿਆ।
ਗੇਅਰ ਦਾ ਤੂੰ ਚਾਰ ਵਾਰੀ ਬੈਰਿੰਗ ਤੋੜਦਾ, ਤੈਨੂੰ ਪਤਾ।
ਹੁਣ ਮੈਂ ਕੀ ਕਰਾਂ ਯਾਰ, ਹੁਣ ਸੈਟਿੰਗ ਨਹੀਂ ਸੀ
ਸੈਟਿੰਗ ਏਜੰਸੀ ਚ ਵਗ ਗਿਆ ਕਿ ਮੈਂ ਤਾਂ ਉਹਨਾਂ ਤੋਂ ਡੀਲਰ ਤੋਂ ਕਰਾ ਕੇ ਲਿਆਉਂ ਕੰਮ, ਡੀਲਰ ਵਾਲਿਆਂ ਨੇ ਸਹੀ ਕਰਤਾ।
ਡੀਲਰਾਂ ਨੇ ਕਰੇ ਨਹੀਂ ਬਾਈ ਉੱਤੇ, ਫਿਰ ਮੈਂ ਕੀ ਕਰਾਂ ਯਾਰ ਹੁਣ।
ਨਹੀਂ ਯਾਰ, ਇਹ ਤਾਂ ਗਲਤ ਗੱਲ ਆ।
ਹੁਣ ਹੁਣ ਏਜੰਸੀ ਵਾਲੇ ਏਜੰਸੀ ਵਾਲੇ ਹੈ, ਏਜੰਸੀ ਵਾਲਾ ਬੰਦਾ ਬਾਹਲੀ ਤਸੱਲੀ ਨਾਲ ਕੰਮ ਕਰਾਂ।
ਹੈਂ, ਬਾਕੀ ਚੱਲੂ ਹਜੇ। ਕਿੰਨੀਆਂ ਟਰਾਲੀਆਂ ਬਣਾਈਆਂ ਗੇਅਰ ਪਵਾਏ ਤੋਂ ਬਾਅਦ ਅੱਜ?
ਅੱਜ ਭਰਤੀਆਂ ਬਾਈ ਤੇ ਹੀ ਭਰਤੀਆਂ।
ਬਾਈ ਦੇ ਹੀ ਭਰਤੀਆਂ ਗੇਅਰ ਪਵਾਏ ਤੋਂ ਬਾਅਦ।
ਹਾਂ, ਉਹ ਮੰਨ ਲਾ ਟਾਈਮ ਹੋ ਗਿਆ।
ਕੱਲ ਪੈਂਤੀ ਤੋਂ ਬਾਅਦ ਟੁੱਟਿਆ ਸੀ।
ਹਾਂ, ਨਹੀਂ ਹੁਣ ਨਹੀਂ ਟੁੱਟਦਾ, ਹੁਣ ਤਾਂ ਤਸੱਲੀ ਸ਼ਾਫਟ ਨਹੀਂ ਪਈ।
ਚੱਲ ਦੇਖਦੇ ਆਂ। ਭਰ ਕੇ ਗੇਅਰ ਤੋੜਤਾ ਤੂੰ, ਪਹਿਲਾਂ ਕੈਬ ਭਰ ਕੇ ਤੋੜਿਆ ਸੀ? ਪਹਿਲੇ ਇੱਕ ਦਿਨ ਹੀ ਚੱਲਿਆ ਸੀ।
ਤੂੰ ਪਹਿਲਾਂ ਪਹਿਲੇ ਦਿਨ ਸੋਲਾਂ ਟਰਾਲੀਆਂ ਭਰ ਕੇ,
ਸੋਲਾਂ ਟਰਾਲੀਆਂ ਭਰ ਕੇ ਪਹਿਲੇ ਦਿਨ ਹੀ ਗੇਅਰ ਤੋਂ ਗੇਅਰ ਦਾ ਬੈਰਿੰਗ ਤੋੜਤਾ, ਤੇ ਫਿਰ ਉਸ ਤੋਂ ਬਾਅਦ ਪੈਂਤੀ ਦੇ ਪਿਛਲੇ ਸੀਜ਼ਨ ਦੋ ਤੋੜਦੇ ਸੀ ਹਨਾ।
ਪਿਛਲੇ ਦਿਨ ਦੋ ਵਾਰੀ ਖਰਾਣਾ।
ਸਤਾਰਾਂ ਮਾਡਲ ਆ ਬਾਈ ਮਸ਼ੀਨ, ਤੇ ਕੰਮ ਵੀ ਕਰਵਾਇਆ ਸੀ ਕਿ ਉਹਨਾਂ ਤੋਂ ਕਰਾਵਾਂਗੇ ਏਜੰਸੀ ਵਾਲਿਆਂ ਤੋਂ, ਸਮਾਨ ਵੀ ਉਹਨਾਂ ਦਾ ਹੀ ਪਾਇਆ ਸੀ ਓਰੀਜਨਲ। ਤੇ ਗੱਲ ਕਰ, ਸੀਜ਼ਨ ਦੇ ਵਿੱਚ ਹੁੰਦਾ ਹੀ ਆਏ ਆ, ਸਾਰਾ ਕੁਝ ਹੋ ਜਾਂਦਾ ਖਰਾਬ।
ਹੁਣ ਕੰਮ ਹੋ ਜਾਂਦਾ ਬਾਈ ਖਰਾਬ ਸਾਰਾ ਕੁਛ।
ਹੂੰ,
ਤੇ ਗੱਲ ਕਰ ਵੀ ਹਾਂ
ਤੂੰ ਐਂ ਕਰ, ਤੂੰ ਜਾ ਹੁਣ ਤੇ ਅਸੀਂ ਕਰਦੇ ਆਂ ਕੰਮ, ਅਸੀਂ ਨਿਬੇੜਦੇ ਆਂ।
ਕਰੋ ਫਿਰ ਨੀਰਾ ਚੱਕ ਕੇ ਲਿਆਓ, ਨੀਰਾ ਪਾ ਲਿਆ ਆਪਣਾ ਨੀਰਾ ਮੱਝਾਂ ਨੂੰ।
ਹੈਂ, ਨੀਰਾ ਪਾਉਣੇ, ਨੀਰਾ ਤੂੰ ਆਪੇ ਪਾ ਦੇ।
ਮੱਕੀ ਮੱਕੀ ਪਾ ਤਾਂ ਮੈਂ ਦੇਊਂਗਾ ਕੋਈ ਨਾ ਆਪੇ।
ਬਾਈ ਬੰਦਾ ਦੇਖੋ ਤੜਕੇ ਤੇ ਚੱਲਿਆ, ਰਾਤ ਬਾਰਾਂ ਵਜੇ ਦਾ ਗੇਅਰ ਕਰਾ ਕੇ ਲਿਆਇਆ ਚੀਮੇ ਤੋਂ ਸੈੱਟ।
ਅੱਖਾਂ ਟਿਕਾ ਟਿਕਾ ਹੋਊਗਾ।
ਅੱਖਾਂ ਏਡੀਆਂ ਏਡੀਆਂ ਹੋਊਗਾ ਪੰਗਾ। ਤੜਕੇ ਪੰਜ ਵਜੇ ਫੇਰ ਕਸਣ ਲਾ ਕੇ, ਪੰਜ ਸਾਢੇ ਚਾਰ ਵਜੇ ਉੱਠ ਕੇ ਗੇਅਰ ਕਸਣ ਲਾ ਕੇ ਸਾਰਾ ਦਿਨ ਮਸ਼ੀਨ ਤੇ ਰਿਹਾ।
ਸਾਰਾ ਦਿਨ ਮਸ਼ੀਨ ਚਲਾਈ ਅੱਜ,
ਹੁਣ ਜਾ ਕੇ ਫੇਰ ਜਾਂਦਾ ਉਹਨਾਂ ਵਾਸਤੇ ਸਮਾਨ ਲੈਣ। ਉਸ ਤੋਂ ਬਾਅਦ ਕੀ ਹੋਊਗਾ, ਨੀਰਾ ਪਾ ਕੇ ਪਸ਼ੂਆਂ ਨੂੰ ਪਾਣੀ ਪਿਆ ਕੇ
ਪਾਣੀ ਪਿਆ ਕੇ ਹੱਥ ਨੇ, ਜਿੰਨਾ ਚਿਰ ਪਾਣੀ ਆਪਦੇ ਹੱਥ ਨਾਲ ਪਿਆਵਾਂ ਨਾ ਜਾਗ ਨਹੀਂ ਆਉਂਦੀ ਆਪ ਨੂੰ।
ਤੇ ਬਾਰਾਂ ਵਜੇ ਫੇਰ ਜਾ ਕੇ ਰਾਤ ਨੂੰ ਮੰਨ ਮਸ਼ੀਨ ਬੰਦ ਹੋਊਗੀ। ਤੜਕੇ ਫੇਰ ਪੰਜ ਵਜੇ ਉੱਠ ਕੇ ਗਰੀਸ ਗੱਬਾ ਦੇਣਾ, ਕੰਮ ਬਹੁਤ ਔਖਾ ਬਈ।
ਬੜਾ ਔਖਾ ਨਜਾਇਜ਼ ਜੀ।
ਅੱਖਾਂ ਦੇਖੋ ਬਾਈ ਦੀਆਂ ਨੇੜੇ ਹੋ ਕੇ ਕਿਹੜਾ ਲੁਟਾਏ ਲੱਗਦਾ ਬਈ ਦੇਖਣ ਵਾਲਿਆਂ ਦਾ ਵੀ ਯਾਰ ਪੀਤੀ ਹੋਣੀ ਆ ਖਣੀ ਗੋਲੀਆਂ ਖਾਧੀਆਂ ਹੋਣੀਆਂ। ਪਰ ਬਈ ਸੀਜ਼ਨ ਆਏ, ਸੀਜ਼ਨ ਦੇ ਵਿੱਚ ਆਹੀ ਹਾਲ ਹੋ ਜਾਂਦਾ ਹੈਗਾ। ਨੀਂਦਰਾ ਬਹੁਤ ਭੈੜੀ ਚੀਜ਼ ਆ।
ਭਾਈ
ਰੋਟੀ ਨਹੀਂ ਖਾਧੀ ਦੋ ਦਿਨ ਹੋ ਗਏ।
ਸਹੀ ਗੱਲ ਆ। ਹੂੰ, ਕੱਢ ਲਾ ਹਰਾ ਚੱਲ ਗਏ।
ਖੀਰੇ ਕਹਿੰਦਾ, ਖੀਰੇ ਲਿਆ ਦੇ
ਖੀਰੇ ਲਿਆ ਦਾਂਗੇ ਤੈਨੂੰ, ਜਮਾਰ ਜੂਬ ਲਾ, ਮੱਕੀ ਖਾ ਲਾ।
ਪਸ਼ੂ ਆ ਤੂੰ ਓਏ,
ਪਸ਼ੂ ਆ, ਇਹਦਾ ਨਾਮ ਬਈ ਢੱਠਾ, ਵੈਸੇ ਉਹ ਰੇਸ਼ਮਾ ਤੇ ਛੱਡਦਾ ਕੁਛ ਨਹੀਂ। ਇਹ ਪਹਿਲਾਂ ਵੀ ਆਪਾਂ ਲਾਈਵ ਹੋਏ ਸੀਗੇ ਵੀ ਦਿਖਾਇਆ ਇਹ ਗੱਲ। ਕਿੰਨੀਆਂ ਗਾਜਰਾਂ ਖਾ ਜਾਂਦਾ?
ਬਾਈ, ਅੰਦਾਜ਼ਾ ਚੌਦਾਂ ਪੰਦਰਾਂ ਸੀਗੀਆਂ।
ਚੌਦਾਂ ਪੰਦਰਾਂ ਖਾ ਜਾਂਦੀਆਂ ਬਾਈ, ਘੱਟੋ ਘੱਟ ਤਿੰਨ ਕਿਲੋ ਗਾਜਰਾਂ ਇੱਕ ਵਾਰੀ ਦੀਆਂ ਖਾਂਦਾ, ਇੱਕ ਡੰਗ ਦੀਆਂ। ਇਹ
ਫੋਟੋਆਂ ਦਿਖਾਵਾਂਗੇ ਇਹਦੀਆਂ ਪਈਆਂ ਹੋਣਗੀਆਂ।
ਫੋਟੋਆਂ ਵੀ ਦਿਖਾਵਾਂਗੇ ਇਹਦੀਆਂ ਸ਼ਰਤ ਲਾ ਕੇ। ਤੇ ਚੱਲ ਤੂੰ ਜਾ ਫਿਰ।
ਹੁਣ ਤਾਂ ਗਾਜਰਾਂ ਮੁੱਕ ਗਈਆਂ ਹੁਣ ਤਾਂ ਇਹ।
ਹੂੰ, ਹਾਂ
ਖੀਰੇ ਲਿਆ ਦੀ ਲਾਜ਼ਮੀ।
ਉਹ ਫੇਰ ਖੀਰੇ ਯਾਰ, ਖੀਰੇ ਕਿੱਥੋਂ ਲੈ ਗਏ?
ਚੱਲ ਯਾਰ ਮੈਂ ਤਾਂ ਠੰਡਾ ਠੰਡਾ ਪੀ ਕੇ ਆਉਣਾ ਭਰਾਵਾ, ਮੈਂ ਤਾਂ ਕਰਦ ਜੰਮੀ ਪਈ ਅੰਦਰ ਮੇਰੇ ਤਾਂ ਰਾਤ ਦੀ, ਮੈਨੂੰ ਤਾਂ ਹੋਰ ਉਂਝ ਲੱਗੀ ਜਾਂਦਾ ਅੱਜ।
ਚੰਗਾ ਯਾਰ, ਤੂੰ ਠੰਡਾ ਪੀਆ ਤੇ ਜਾ। ਚੰਗਾ ਠੀਕ ਆ, ਓਕੇ, ਆ ਲੈ ਜਾ।
ਕਿੱਥੋਂ ਮਿਲਿਆ ਤੁਹਾਨੂੰ ਇਹ?
ਇਹ ਖੁਸ਼ੀ ਬੜੀ ਹੋਈ ਬਈ ਸਾਨੂੰ ਬਹੁਤ ਚੱਸ ਕੇ।
ਕਾਹਤੋਂ ਹੋਈ ਆ?
ਇਹ ਬਟਨ ਜ਼ਿਆਦਾ ਦੱਬਿਆ ਕਰੋ ਬਈ।
ਕਿੱਥੋਂ ਆਇਆ ਇਹ?
ਇਹ ਅਮਰੀਕਾ ਚੋਂ ਆਇਆ।
ਅਮਰੀਕਾ ਤੋਂ ਆਇਆ?
ਹਾਂ, ਅਮਰੀਕਾ ਚੋਂ ਆਇਆ ਬਈ।
ਫਿਰ ਤਾਂ ਕਿੰਨੀ ਕੁ ਅੱਜ ਫਿਰ ਪਾਰਟੀ ਬੂਟੀ ਜੱਜ ਕੇ।
ਇਹ ਬੜੀ ਬਾਹਲੀ ਖੁਸ਼ੀ ਹੈ ਬਈ, ਨਜਾਇਜ਼ ਬਹੁਤ ਨਜਾਇਜ਼। ਪਾਰਟੀ ਕਰਾਂਗੇ ਬਈ ਅੱਜ ਜੱਜ ਕੇ।
ਠੀਕ ਆ ਫਿਰ, ਦੇਖੀ ਜਾਈ, ਮੁੱਕਰ ਨਾ ਜਾਈ ਹੁਣ।
ਠੀਕ ਹੈ, ਨਹੀਂ ਮੁੱਕਰਦਾ ਬਈ।
ਚੰਗਾ ਸਾਂਭ ਲੈ ਇਹਨੂੰ ਹੁਣ।